ਸਦਾਉੜਾ ਜੁਲਰਸ ਜਿਹੜਾ ਨਰੈਣਗੜ੍ਹ ਸ਼ਾਟਾ ਦੇ ਵਿੱਚ ਉੱਥੇ ਇੱਕ ਵਾਰਦਾਤ ਹੋਈ ਸੀ ਦੋ ਨੌਜਵਾਨਾਂ ਨੇ ਅੰਦਰ ਜੁਐਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜੁਐਲਰੀ ਦੇਖੀ ਫਿਰ ਦਾਤ ਕੱਢਿਆ ਔਰ ਇੱਕ ਪਿਸਤਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ ਉਹਦੇ ਤਹਿਤ ਉਥੋਂ ਕੁਝ 골ਡ ਦੀ ਆ ਜੁਐਲਰੀ ਜਿਹੜੇ ਆਈਟਮਸ ਨੇ ਉਹ ਖੋ ਕੇ ਭੱਜ ਗਏ ਉਦੇਚ ਕੇਸ ਰਿਸਟਰ ਹੋਇਆ ਐਫ ਆਈ ਆਰ ਨੰਬਰ 80 379 ਬੀ 2 ਦੇ ਵਿੱਚ ਪਬਲਿਕ 34 ਆਈ ਬੀ ਸੀ थाना ਚਾਟਾ ਉਸੇ ਟਾਈਮ ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਇਹ ਨਹੀਂ ਕਿ ਕ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵਕ ਵਕ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟ੍ਰੇਸ ਕਰਨ ਵਾਸਤੇ ਤੇ 24 ਘੰਟੇ ਦੇ ਵਿੱਚ ਵਿੱਚ ਇਹ ਕੇਸ ਆਈ ਟ੍ਰੇਸ ਹੋ ਗਿਆ ਇਨੂੰ ਮੁਲਜ਼ਮ ਅਸੀਂ ਫੜ ਲਿਆ ਜਿਨ੍ਹਾਂ ਦੀ ਪਛਾਣ ਹੋਈ ਹੈ ਧਰੋਪ son of rahul sondi तकरीबन 25 ਸਾਲ ਉਮਰ ਦੇ ਦੀ ਰਿਆਸਤ ਐਵੇਨਿਊ ਕਨੂਪੁਰ ਕਾਲੇ ਦਾ ਰਹਿਣ ਵਾਲਾ ਔਰ ਦੂਸਰਾ ਮੁਲਜ਼ਮ ਹੈਗਾ ਗਗਨ son of ترسیم ਇਹ ਵੀ ਰਿਆਸਤ ਐਵੇਨਿਊ ਦਾ ਰਹਿਣ ਵਾਲਾ ਹੈ ਕਨੂਪੁਰ ਕਾਲੇ ਦਾ ਇਹ ਵੀ तकरीबन 25 26 ਸਾਲ ਦੀ ਇਹਦੀ ਉਮਰ ਹੈ ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਕ ਕੀਤੀ ਹੋਈ ਹੈ ਗੋਲਡ ਦੀ ਜੁਐਲਰੀ ਜਿਹਦੇ ਵਿੱਚ 15 ਗੋਲ ਚੇਨਸ ਨੇ ਤੇ 7 ਰਿੰਗਸ ਨੇ ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ ਉਹ ਵੀ ਬਰਾਮਦ ਹੋ ਗਿਆ ਵੈਪਨ ਆਫ ਅਫੈਂਸ ਪਲੱਸ ਦੋ ਪਿਸਟਲ ਜਿਹੜੇ ਟॉय ਪਿਸਟਲ ਨੇ ਉਹ ਬਰਾਮਦ ਕੀਤੇ ਗਏ ਨੇ ਇੱਕ ਬਲੈਕ ਕਲਰ ਦਾ ਇੱਕ ਸਿਲਵਰ ਕਲਰ ਦਾ ਜਿਹੜੀ ਐਕਟਿਵਾ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ ਉਹ ਵੀ ਬਰਾਮਦ ਕਰ ਲਈ ਗਈ ਹੈ ਇਦੇ ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ ਪ੍ਰੀਲੀਮਿਨਰੀ ਪੁਛਗਿਚ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਕਿਹਨਾਂ ਨਾਲ ਸ਼ਾਮਲ ਸੀ ਔਰ ਜਿਹੜਾ ਧਰੋਪ ਤੇ ਉਹ ਸਾਹਿਲਜੀਤ ਹੈ ਉਹਦਾ ਨਾਮ son of harjeet resident of mahal ps kamboo amritsar rural ਇਹ ਦੋਨੇ 10 ਤਰੀਕ ਨੂੰ ਵੀ ਉਸੇ ਜੁਐਲਰੀ ਸ਼ਾਪ ਤੇ ਗਏ ਤੇ ਉਸ ਦਿਨ ਨਾ ਦਾਰ ਨਹੀਂ ਲੱਗਿਆ ਪਰ ਉਹਨੂੰ ਚੰਗੀ ਤਰ੍ਹਾਂ ਅਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ ਫਿਰ ਉਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਰਾਈ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ ਮੈਂ ਸਾਰੀ ਪੁਲਿਸ ਨੂੰ ਆਪਣੇ ਦਿਲੋਂ ਮੁਬਾਰਕਬਾਦ ਦਿੰਨਾ ਸਾਰੀ ਟੀਮ ਦਿਨ ਰਾਤ ਲੱਗੀ ਰਹੀ ਕੱਲ ਦੁਪਹਿਰ 4 ਵਜੇ ਜਦੋਂ ਇਹ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਮੈਂ ਕਿਹਾ ਸਾਰੀ ਰਾਤ ਸਾਡੇ ਸੀਨੀਅਰ ਆਫਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ ਚਾਹੇ ਕਨਸਟੇਬਲ ਲੈਨ ਅਪਵਰਡਸ ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋਂ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿਕਨੋ ਜਿਹੜੇ ਆ ਮੁਲਜ਼ਮ ਫੜੇ ਗਏ ਆ ਸਾਰਾ ਮਾਲ ਕਦਮਾ ਬਰਾਮਦ ਹੋ ਗਿਆ ਸੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਕਮਿਸ਼ਨਰ ਪੁਲਿਸ ਦੀ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦੇਵਾਂਗੇ